ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਆਗਿਆ ਬਖਸ਼ਿਸ਼ ਕਰੋ ਮਹਾਰਾਜ, ਤਾਂ ਤੇ ਪ੍ਰਭਾਤ ਫੇਰੀ ਆਰੰਭ ਕਰਨ ਦੀ, ਬੱਚਿਆਂ ਨੂੰ ਸ਼ੁੱਧ ਤੇ ਸਪਸ਼ਟ ਮਹਾਰਾਜ ਸੱਚੇ ਪਾਤਸ਼ਾਹ ਸ਼ਬਦ ਗਾਇਨ ਕਰਨ ਦੀ ਸਮਰੱਥਾ ਬਖਸ਼ਿਸ਼ ਕਰਨੀ। ਇਸ ਨਗਰ ਦੇ ਵਿੱਚ ਸਾਰੀਆਂ ਸੰਗਤਾਂ ਦੇ ਖੁਸ਼ੀਆਂ ਦੇ ਸਮੇਂ ਹੋਣ, ਨਾਮ ਜਪਣ ਦੇ ਸਮੇਂ ਹੋਣ, ਦੇਸਾਂ ਪ੍ਰਦੇਸਾਂ ਭਲੇ ਕਰਨੇ, ਮਾਲ ਡੰਗਰ ਜੀਆ ਸੁੱਖ ਰੱਖਣੇ, ਬੱਚਿਆਂ ਦੇ ਵੱਡੀਆਂ ਉਮਰਾਂ ਕਰਨੀਆਂ, ਬੱਚੇ ਨੂੰ ਮਾਤਾ ਪਿਤਾ ਦੇ ਆਗਿਆਕਾਰ ਬਣਾਉਣਾ, ਦੇਸ਼ ਕੌਮ ਦਾ ਪਿਆਰ ਬਖਸ਼ਿਸ਼ ਕਰਨਾ। ਮਹਾਰਾਜ ਸਤਿਗੁਰੂ ਰਵਿਦਾਸ ਮਹਾਰਾਜ, ਦਿਓ ਆਗਿਆ ਮਹਾਰਾਜ, ਪ੍ਰਭਾਤ ਫੇਰੀ ਅੱਠਵੇਂ ਦਿਨ ਦੀ ਆਰੰਭ ਹੋਣ ਜਾ ਰਹੀ ਹੈ। ਭੁੱਲਾਂ ਚੁੱਕਾਂ ਮਾਫ ਕਰਨੀਆਂ, ਸਰਬੱਤ ਸੰਗਤਾਂ ਦੇ ਮਨੋਰਥ ਪੂਰੇ ਕਰਨੇ। ਐਸ ਵੇਲੇ ਦੀ ਅਰਦਾਸ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਵਾਸ, ਸਰਬੱਤ ਸੰਗਤਾਂ ਦੇ ਸੇਵਕਾਂ ਦੇ ਨਗਰ ਦੇ ਕਾਜ ਰਾਸ, ਸਰਬੱਤ ਸੰਗਤਾਂ ਪੜ੍ਹਦੀਆਂ ਸੁਣਦੀਆਂ ਲਾਹੇਵੰਦ ਹੋਵਣ, ਸੁੱਖ ਹੋਵਣ, ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੈ ਗੁਰਦੇਵ, ਧੰਨ ਗੁਰਦੇਵ। ਜੈ ਗੁਰਦੇਵ, ਧੰਨ ਗੁਰਦੇਵ।